ਇਹ ਚਾਰ ਪਖੰਡੀ ਰਲੇ, ਇੱਕ ਮੰਜੀ ਦੇ ਉੱਤੇ ਇੱਕ ਵੱਡਾ ਪਖੰਡੀ ਬਿਠਾਇਆ, ਆਲੇ ਦੁਆਲੇ ਡੰਡੇ ਬੰਨ੍ਹ ਲਏ, ਚਾਦਰਾਂ ਦਾ ਪਰਦਾ ਕਰ ਲਿਆ। ਇੱਕ ਉਹਨਾਂ ਪਖੰਡੀਆਂ ਦੇ ਨਾਲ ਅੱਗੇ ਆਵਾਜ਼ ਦੇਣ ਲੱਗ ਗਿਆ, ਉਚ ਦਾ ਪੀਰ ਆਇਆ, ਦਰਸ਼ਨ ਕਰ ਲੋ, ਉਚ ਦਾ ਪੀਰ ਆਇਆ, ਦਰਸ਼ਨ ਕਰ ਲੋ। ਕੋਈ ਬਾਣੀ ਬਾਣੇ ਦਾ ਧਾਰਨੀ ਪੱਠੇ ਕੁਤਰਦਾ ਸੀ। ਹੱਥ ਵਾਲੇ ਟੋਕੇ ਹੁੰਦੇ ਸੀ, ਹੱਥ ਵਾਲੇ ਟੋਕੇ ਨਾਲ ਲੱਕੜ ਦੀ ਮੁੱਢੀ ਰੱਖ ਕੇ ਪੱਠੇ ਕੁਤਰੇ ਜਾਂਦੇ ਸੀ। ਉਹਨੇ ਆਵਾਜ਼ ਸੁਣੀ, ਗਲੀ ਵਿੱਚ ਆਵਾਜ਼ ਆ ਰਹੀ ਵੀ ਉਚ ਦਾ ਪੀਰ ਆਇਆ। ਉਹ ਦੌੜ ਕੇ ਗਿਆ ਵੀ ਉਚ ਦਾ ਪੀਰ ਤੇ ਕਲਗੀਆਂ ਵਾਲਾ ਹੈ, ਬਾਜਾਂ ਵਾਲਾ ਹੈ, ਗੁਰੂ ਗੋਬਿੰਦ ਸਿੰਘ ਹੈ, ਹੋਰ ਕੋਈ ਕਿਵੇਂ ਹੋ ਸਕਦਾ? ਪਰ ਉਹਨੂੰ ਦੁੱਖ ਹੋਇਆ ਕਿ ਜਦੋਂ ਚਾਰ ਪੰਜ ਪਖੰਡੀ ਇੱਕ ਮੰਜੀ ਚੁੱਕੀ ਜਾਂਦੇ ਨੇ, ਬੋਲਦੇ ਤੁਰੇ ਜਾਂਦੇ ਨੇ, ਉਚ ਦਾ ਪੀਰ ਆਇਆ, ਦਰਸ਼ਨ ਕਰ ਲੋ, ਉਚ ਦਾ ਪੀਰ ਆਇਆ। ਫਿਰ ਸਿੱਖ ਵਾਪਸ ਮੁੜਿਆ, ਕੱਪੜੇ ਦੀ ਬੁੱਕਲ ਮਾਰੀ ਉਹਨੇ, ਚਾਦਰ ਖੇਸ ਦੀ, ਕੱਛ ਵਿੱਚ ਲਿਆ ਟੋਕਾ, ਆ ਗਿਆ ਵਾਪਸ। ਕਹਿੰਦਾ ਜੀ ਕਰਾਓ ਦਰਸ਼ਨ।